ਸਤਿ ਸ਼੍ਰੀ ਅਕਾਲ, ਮੈਂ ਹਾਂ ਨੀਰਜ ਬਾਲੀ ਤੇ ਤੁਸੀਂ ਵੇਖ ਰਹੇ ਹੋ Punjab Power Play. ਸਰਕਾਰ, ਪੁਲਿਸ ਪ੍ਰਸ਼ਾਸਨ ਅਤੇ ਖੁਫੀਆ ਏਜੰਸੀਆਂ ਦੀ ਨਾਕਾਮੀ ਇੱਕ ਵਾਰ ਫਿਰ ਖੁੱਲ੍ਹ ਕੇ ਸਾਹਮਣੇ ਆ ਚੁੱਕੀ ਹੈ। ਲਗਾਤਾਰ ਮਿਲ ਰਹੀਆਂ ਬੰਬ ਦੀਆਂ ਧਮਕੀਆਂ ਨੇ ਪੰਜਾਬ ਨੂੰ ਦਹਿਸ਼ਤ ਦੇ ਸਾਏ ਹੇਠ ਲਿਆ ਕੇ ਰੱਖ ਦਿੱਤਾ ਹੈ ਤੇ ਸੂਬੇ ਦੀ ਸੁਰੱਖਿਆ ਪ੍ਰਣਾਲੀ ਪੂਰੀ ਤਰ੍ਹਾਂ ਫੇਲ ਨਜ਼ਰ ਆ ਰਹੀ ਹੈ। ਲੋਕਾਂ ਨੂੰ ਰੋਜ਼ਾਨਾ ਜਾਨੀ ਤੇ ਮਾਲੀ ਸੁਰੱਖਿਆ ਦੀ ਚਿੰਤਾ ਹੈ, ਪਰ ਸਰਕਾਰ ਅਤੇ ਖੁਫੀਆ ਏਜੰਸੀਆਂ ਦੇ ਕੋਲ ਅਜੇ ਤੱਕ ਇਹ ਪਤਾ ਨਹੀਂ ਲੱਗ ਸਕਿਆ ਕਿ ਇਹ ਧਮਕੀ ਭਰੀਆਂ ਈਮੇਲਾਂ ਕੌਣ ਭੇਜ ਰਿਹਾ ਹੈ, ਇਸ ਦੇ ਪਿੱਛੇ ਆਖਰ ਕੌਣ ਹੈ, ਕਿਹੜੀ ਸਾਜ਼ਿਸ਼ ਕੰਮ ਕਰ ਰਹੀ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਅੰਮ੍ਰਿਤਸਰ ਦੇ ਸਕੂਲਾਂ, ਫਿਰ ਜਲੰਧਰ ਅਤੇ ਹੁਣ Patiala ਦੇ ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀਆਂ ਧਮਕੀਆਂ ਮਿਲ ਚੁੱਕੀਆਂ ਨੇ ਤੇ ਹਰ ਵਾਰ ਪੁਲਿਸ ਅਲਰਟ ਦਾ ਦਾਅਵਾ ਕਰਦੀ ਹੈ। D G P press ਕਾਨਫਰੰਸਾਂ ਦੇ ਵਿੱਚ ਵਿਸ਼ੇਸ਼ ਅਭਿਆਨ ਦੀ ਗੱਲ ਕਰਦੇ ਨੇ ਕਿ ਵਿਸ਼ੇਸ਼ ਅਭਿਆਨ ਚਲਾਏ ਜਾ ਰਹੇ ਨੇ, ਪਰ ਜ਼ਮੀਨੀ ਹਕੀਕਤ ਇਹ ਹੈ ਕਿ ਅਪਰਾਧ, ਗੈਂਗਸਟਰ ਧਮਕੀਆਂ ਤੇ ਗੋਲੀਬਾਰੀ ਦੀਆਂ ਘਟਨਾਵਾਂ ਰੋਕਣ ਦਾ ਨਾਮ ਬਿਲਕੁਲ ਨਹੀਂ ਲੈ ਰਹੀਆਂ, ਵੱਧ ਰਹੀਆਂ ਨੇ। ਤਾਜ਼ਾ ਮਾਮਲਾ Patiala ਤੋਂ ਸਾਹਮਣੇ ਆਇਆ, ਜੋ ਦਿਨ ਭਰ ਤੁਸੀਂ ਵੇਖਿਆ, ਜਿੱਥੇ ਰਿਆਨ ਪਬਲਿਕ ਸਕੂਲ ਅਤੇ ਡੀਏਵੀ ਸਕੂਲ ਨੂੰ ਇੱਕ ਈਮੇਲ ਮਿਲੀ। ਈਮੇਲ ਦੇ ਸਬਜੈਕਟ ਵਿੱਚ ਸਾਫ਼ ਲਿਖਿਆ ਸੀ, ਬੰਬ ਬਲਾਸਟ ਇੱਕ ਵੱਜ ਕੇ ਗਿਆਰਾਂ ਮਿੰਟ ਤੇ ਤੇ ਨੌ ਵੱਜ ਕੇ ਗਿਆਰਾਂ ਮਿੰਟ ਤੇ ਹੋਵੇਗਾ। ਸਕੂਲ ਪ੍ਰਬੰਧਨ ਨੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ, ਪਰ ਡਰ ਦਾ ਮਾਹੌਲ ਜ਼ਰੂਰ ਬਣ ਗਿਆ। ਪੁਲਿਸ Patiala ਦੇ ਐਸਐਸਪੀ ਵਰੁਣ ਸ਼ਰਮਾ ਰਟੇ ਰਟਾਏ ਬਿਆਨ ਦੇ ਰਹੇ ਨੇ, ਆਖੇ ਬੰਬ ਸਕੁਆਡ, ਐਂਟੀ ਸਬੋਟਾਜ ਟੀਮਾਂ ਨੇ ਸਕੂਲ ਦੀ ਦੋ ਵਾਰ ਜਾਂਚ ਕੀਤੀ, ਪਰ ਕੁਝ ਸ਼ੱਕੀ ਮਿਲਿਆ ਨਹੀਂ, ਪਰ ਈਮੇਲ ਦੀ ਤਕਨੀਕੀ ਜਾਂਚ ਜਾਰੀ ਦੱਸੀ ਜਾ ਰਹੀ ਹੈ। ਇਸ ਤੋਂ ਪਹਿਲਾਂ ਅੰਮ੍ਰਿਤਸਰ ਅਤੇ ਜਲੰਧਰ ਦੇ ਸਕੂਲਾਂ ਦੇ ਵਿੱਚ ਵੀ ਅਜਿਹੀਆਂ ਧਮਕੀਆਂ ਮਿਲੀਆਂ ਸਨ, ਪਰ ਨਤੀਜਾ ਸਿਫਰ ਰਿਹਾ, ਜ਼ੀਰੋ। ਕਿਸਨੇ ਈਮੇਲ ਲਿਖੀ, ਪੁਲਿਸ ਉਹਨਾਂ ਤੱਕ ਪਹੁੰਚ ਹੀ ਨਹੀਂ ਸਕੀ। ਸਵਾਲ ਇਹ ਹੈ ਕਿ ਜਦੋਂ ਸਰਕਾਰ ਅਤੇ ਖੁਫੀਆ ਏਜੰਸੀਆਂ ਦੇ ਹੱਥ ਖਾਲੀ ਨੇ, ਤਾਂ ਆਮ ਲੋਕ ਆਪਣੀ ਸੁਰੱਖਿਆ ਦੇ ਲਈ ਕਿਸ ਉੱਤੇ ਭਰੋਸਾ ਕਰਨ, ਰੱਬ ਤੇ? ਸੋ ਕੁੱਲ ਮਿਲਾ ਜੁਲਾ ਕੇ ਪੰਜਾਬ ਪੁਲਿਸ ਸੋ ਕੁੱਲ ਮਿਲਾ ਜੁਲਾ ਕੇ ਪੰਜਾਬ ਇਸ ਵੇਲੇ ਦਹਿਸ਼ਤ ਦੇ ਤਲੇ ਜਿਊਣ ਦੇ ਲਈ ਮਜਬੂਰ ਹੋਇਆ ਜਾਪਦਾ ਹੈ।
ਇਹ ਤਿੰਨ ਚਾਰ ਸਕੂਲਾਂ ਨੂੰ ਆਈ ਹੈ ਜੀ। ਸਾਡੇ ਅਰਬਨ ਅਸਟੇਟ ਦੇ ਵਿੱਚ ਰਿਆਨ ਇੰਟਰਨੈਸ਼ਨਲ ਸਕੂਲ ਪੈਂਦਾ ਹੈ। ਇਹਨੂੰ ਸਵੇਰੇ ਸੱਤ ਵੱਜ ਕੇ ਨੌ ਨੌ ਮਿੰਟ ਤੇ ਈਮੇਲ ਰਿਸੀਵ ਹੋਈ ਹੈ ਕਿ ਸਕੂਲ ਨੂੰ ਅ, ਨੁਕਸਾਨ ਪਹੁੰਚਾਇਆ ਜਾਏਗਾ ਔਰ ਬੰਬ ਨਾਲ ਉਡਾਉਣ ਦੀ ਜਿਹੜੀ ਧਮਕੀ ਦਿੱਤੀ ਗਈ ਹੈ, ਜਿਹਦੇ ਕਰਕੇ ਅਸੀਂ ਇੱਥੇ ਆ ਕੇ ਸਕੂਲ ਨੂੰ ਚੈੱਕ ਕੀਤਾ ਹੈ ਔਰ ਫਿਜ਼ੀਕਲ ਚੈਕਿੰਗ ਕੀਤੀ ਹੈ, ਸਕੂਲ ਦੇ ਆਲੇ ਦੁਆਲੇ ਚੈਕਿੰਗ ਕੀਤੀ ਹੈ।
ਕਿੱਦਾਂ ਦਾ ਨੁਕਸਾਨ ਸਰ? ਅੱਛਾ
ਸਕੂਲ ਦੇ ਸਟਾਫ ਨੂੰ ਜਿਹੜਾ ਹੈਗਾ ਅਲਰਟ ਰਹਿਣ ਲਈ, ਸਿਕਿਉਰਿਟੀ ਗਾਰਡਸ ਨੂੰ ਅਲਰਟ ਰਹਿਣ ਲਈ ਬਰੀਫ ਕੀਤਾ ਗਿਆ ਹੈ।
ਅ, ਸਰ ਅ, ਕੀ ਅੰਦਰ ਚੈਕਿੰਗ ਹੋ ਗਈ ਸਕੂਲ ਦੇ ਅੰਦਰ?
ਬਿਲਕੁਲ ਜੀ, ਫਿਜ਼ੀਕਲ ਚੈਕਿੰਗ ਸਾਡੇ ਵੱਲੋਂ ਕਰ ਅ, ਕਰ ਦਿੱਤੀ ਗਈ ਹੈ ਔਰ ਐਂਟੀ ਸਾਬੋਟੇਜ ਜਿਹੜੀ ਹੈਗੀ ਸਾਡੀ ਟੀਮ ਔਨ the ਵੇ ਹੈ, ਉਹ ਵੀ ਅਸੀਂ proper checking anti anti sabotage team ਤੋਂ ਕਰਾਵਾਂਗੇ।
ਸਕੂਲ ਛੁੱਟੀ ਹੈ ਸਰ?
ਸਕੂਲ ਛੁੱਟੀਆਂ ਨੇ ਜੀ, ਸਟਾਫ ਹਾਜ਼ਰ ਹੈ ਔਰ ਸਿਕਿਉਰਿਟੀ ਗਾਰਡ ਹਾਜ਼ਰ ਨੇ, ਸਾਡੀ ਪੈਟਰੋਲਿੰਗ ਪਾਰਟੀ ਇੱਥੇ ਹਾਜ਼ਰ ਹੈ, ਸਾਡੀ ਪੁਲਿਸ ਫੋਰਸ ਇੱਥੇ ਹਾਜ਼ਰ ਹੈ।
ਹਾਂ ਸਰ, ਕਿੱਦਾਂ ਦਾ ਜਿਹੜਾ ਹੈਗਾ ਫਿਲਹਾਲ ਅੰਦਰ ਸੁ- ਸੁਰੱਖਿਆ ਦੇ ਬੰਦੋਬਸਤ ਕੀਤੇ ਗਏ ਨੇ ਹੈਗੇ ਤੁਹਾਡੇ ਵੱਲੋਂ?
ਸੁਰੱਖਿਆ ਦੇ ਬੰਦੋਬਸਤ ਇੱਥੇ ਪੈਟਰੋਲਿੰਗ ਲਗਾਈ ਗਈ ਹੈ ਜੀ, ਸਾਡੀ ਇੱਕ ਪੀਸੀਆਰ ਵਹੀਕਲ ਲਗਾਇਆ ਗਿਆ ਹੈ ਔਰ ਸਾਡੇ ਥਾਣੇ ਵੱਲੋਂ ਫੋਰਸ ਲਗਾਈ ਗਈ ਹੈ ਔਰ ਜਿਹੜੇ ਹਥਿਆਰਬੰਦ ਹੋਣਗੇ ਫੋਰਸ, ਜਿਹੜੀ ਸਾਡੀ ਹਥਿਆਰਬੰਦ ਫੋਰਸ ਹੈ ਉਹ ਇੱਥੇ ਤੈਨਾਤ ਕੀਤੀ ਗਈ ਹੈ। ਜਿਹੜਾ ਸਕੂਲ ਦਾ ਸਟਾਫ ਹੈ ਔਰ ਸਿਕਿਉਰਿਟੀ ਸਟਾਫ ਹੈ ਉਹਨੂੰ ਵੀ ਅਲਰਟ ਕੀਤਾ ਗਿਆ ਔਰ ਸੀਸੀਟੀਵੀ ਕੈਮਰੇ ਨੂੰ ਅਸੀਂ ਸਰਵੇਲੈਂਸ ਤੇ ਲਿਆ ਹੈ।
ਸਰ, ਸਾਈਬਰ ਕ੍ਰਾਈਮ ਤੋਂ ਜਾਂਚ ਹੋਏਗੀ ਜਿਹੜੇ ਮੇਲਸ ਆਈਆਂ ਨੇ?
ਜੀ ਜੀ ਬਿਲਕੁਲ, ਸਾਈਬਰ ਅ, ਜਿਹੜਾ ਹੈਗਾ ਸਾਡਾ ਥਾਣਾ, ਉਹ ਉਹਦੀ ਤਫਤੀਸ਼ ਪੜਤਾਲ ਉਹਦੀ ਕਰ ਰਿਹਾ ਹੈ ਕਿ ਕਿੱਥੋਂ ਇਹ ਈਮੇਲ ਡਿਵੈਲਪ ਹੋਈ ਹੈ, ਕਿੱਥੋਂ ਸਟਾਰਟ ਹੋਈ ਹੈ ਤੇ ਕਿੱਥੋਂ ਸਰਕੂਲੇਟ ਹੋਈ ਹੈ, ਉਹ ਸਾਰੀ ਤਫਤੀਸ਼ ਜਾਰੀ ਹੈ।
ਅਫੀਸ਼ੀਅਲ ਇੰਟੀਮੇਸ਼ਨ ਕੱਲੀ ਰਾਇਨ ਸਕੂਲ ਦੀ ਆਈ ਹੈ ਜੀ, ਜਿੱਥੇ ਇਹਨਾਂ ਦੀ ਐਡਮਿਨਿਸਟ੍ਰੇਸ਼ਨ ਨੇ ਸਾਨੂੰ ਦੱਸਿਆ ਕਿ ਈਮੇਲ ਆਇਆ, ਬਟ ਕੁਝ ਸਕੂਲਾਂ ਨੇ ਇਹਤਿਆਤ ਦੇ ਤੌਰ ਤੇ ਆਪਣੇ ਆਪ ਹੀ ਇੱਕ ਦੋ ਸਕੂਲਾਂ ਨੇ ਆਪਣੇ ਬੱਚੇ ਜਿਹੜੇ ਉਹ ਫਾਰਿਗ ਕਰ।